ਕੇਂਦਰ ਸਰਕਾਰ ਨੇ ਪਹਿਲਵਾਨਾਂ ਦੀ ਨਹੀਂ ਲਈ ਸਾਰ, ਤਾਂ ਹੁਣ ਵੱਡਾ ਐਲਾਨ। ਉਧਰ ਜਿਹੜਾ ਬ੍ਰਿਜਭੂਸ਼ਣ ਦੇ ਨਜ਼ਦੀਕੀ ਨੂੰ ਬਣਾ ਦਿੱਤਾ ਪ੍ਰਧਾਨ, ਤਾਂ sakshi Malik ਨੇ ਕਰ ਦਿੱਤਾ ਸੰਨਿਆਸ ਦਾ ਐਲਾਨ। ਜੀ ਹਾਂ, WFI ਦੇ ਨਵੇਂ ਪ੍ਰਧਾਨ ਤੇ ਵੀ ਹੁਣ ਵਿਵਾਦ ਹੋਇਆ ਹੈ। ਪਹਿਲਵਾਨਾਂ ਦੇ ਵੱਲੋਂ ਸਵਾਲ ਚੁੱਕੇ ਗਏ ਨੇ, ਸਵਾਲ ਚੁੱਕੇ ਗਏ ਨੇ। ਨਾਲ ਦੀ ਨਾਲ ਭਾਵੁਕ ਹੋ sakshi Malik ਦੇ ਵੱਲੋਂ ਜਿਹੜਾ ਉਹ ਸੰਨਿਆਸ ਦੀ ਗੱਲ ਆਖ ਦਿੱਤੀ ਗਈ ਆ, ਸੰਨਿਆਸ ਦਾ ਐਲਾਨ ਕਰ ਦਿੱਤਾ ਗਿਆ, ਕਿਉਂਕਿ ਉਹਨਾਂ ਦਾ ਕਹਿਣਾ ਹੈ ਕਿ ਜਿਹੜਾ ਨਵਾਂ ਪ੍ਰਧਾਨ ਬਣਾਇਆ ਗਿਆ ਹੈ ਸੰਜੇ ਕੁਮਾਰ ਸਿੰਘ, ਜਿਸ ਦੀ ਤਸਵੀਰ ਵੀ ਤੁਹਾਨੂੰ ਸਕਰੀਨ ਤੇ ਦਿਖਾ ਰਹੇ ਹਾਂ ਕਿ ਉਹ ਬ੍ਰਿਜਭੂਸ਼ਣ ਦਾ ਕਰੀਬੀ ਆ, ਜਿਸ ਦੇ ਚੱਲਦਿਆਂ ਆ ਜਿਹੜੀ ਪ੍ਰੈਸ ਕਾਨਫਰੰਸ ਉਹਨਾਂ ਦੇ ਵੱਲੋਂ ਕੀਤੀ ਗਈ ਸੀ। ਤਾਂ ਭਾਜਪਾ ਦੇ ਸੰਸਦ ਮੈਂਬਰ Brijbhushan Singh ਦੇ ਕਰੀਬੀ Sanjay Singh ਨੂੰ ਜਿਹੜਾ WFI ਦਾ ਪ੍ਰਧਾਨ ਚੁਣੇ ਜਾਣ ਤੇ ਹੁਣ ਵਿਵਾਦ ਖੜਾ ਹੋ ਗਿਆ। ਜਿਹੜੇ ਮੋਹਰੀ ਪਹਿਲਵਾਨ sakshi Malik ਹੋਰਾਂ ਦੇ ਵੱਲੋਂ ਜਿਹੜਾ ਇਨਸਾਫ ਦੀ ਉਡੀਕ ਕੀਤੀ ਜਾ ਰਹੀ ਆ, ਪਰ ਉਹਨਾਂ ਦਾ ਕਹਿਣਾ ਕਿ ਸਾਨੂੰ ਇਨਸਾਫ ਨਹੀਂ ਮਿਲਿਆ, ਜਿਸ ਦੇ ਨਾਲ ਹੀ ਮਲਿਕ ਨੇ ਕੁਸ਼ਤੀ ਤੋਂ ਸੰਨਿਆਸ ਲੈਣ ਦਾ ਐਲਾਨ ਵੀ ਕਰ ਦਿੱਤਾ। ਯਾਨੀ ਕਿ ਹੁਣ sakshi Malik ਜਿਹੜਾ ਉਹ ਕੁਸ਼ਤੀ ਨਹੀਂ ਖੇਡਣਗੇ। ਇਹ ਸੰਨਿਆਸ, ਕਿਉਂਕਿ ਸੰਨਿਆਸ ਤਾਂ ਜਦੋਂ ਕੋਈ ਦੇਖੋ ਖਿਡਾਰੀ ਖੇਡਦਾ ਹੈ ਤਾਂ ਸੰਨਿਆਸ ਤਾਂ ਉਸਦੇ ਵੱਲੋਂ ਉਹ ਜਿਹੜਾ ਇੱਕ ਨਾ ਇੱਕ ਦਿਨ ਲਿਆ ਹੀ ਜਾਂਦਾ, ਪਰ ਸਵਾਲ ਉਦੋਂ ਖੜੇ ਹੁੰਦੇ ਨੇ ਜਦੋਂ ਇਸ ਢੰਗ ਦੇ ਨਾਲ ਲੰਮੀ ਜੱਦੋ-ਜਹਿਦ ਤੋਂ ਬਾਅਦ ਵੀ ਇਹ ਜਿਹੜਾ ਹਕੂਮਤ ਦੇ ਵੱਲੋਂ ਇਨਸਾਫ ਨਹੀਂ ਦਿੱਤਾ ਜਾਂਦਾ ਤੇ ਉਹ ਸੰਨਿਆਸ ਜਿਹੜਾ ਰੋਸ ਦੇ ਵਿੱਚ ਲਿਆ ਜਾਂਦਾ। ਤਾਂ ਪ੍ਰੈਸ ਕਾਨਫਰੰਸ ਕਰਕੇ ਇਹ ਜਿਹੜਾ ਸਾਕਸ਼ੀ ਭਾਵੁਕ ਹੁੰਦੀ ਨਜ਼ਰ ਆਈ ਆ। ਉਹਨਾਂ ਦਾ ਕਹਿਣਾ ਕਿ ਮਹਾਸੰਘ ਦੇ ਖਿਲਾਫ ਲੜਾਈ ਨੂੰ ਕਈ ਸਾਲ ਲੱਗ ਗਏ ਨੇ। ਜਿਹੜਾ ਅੱਜ ਪ੍ਰਧਾਨ ਬਣਾਇਆ ਗਿਆ ਉਹ ਬ੍ਰਿਜਭੂਸ਼ਣ ਦੇ ਪੁੱਤਰ ਤੋਂ ਵੀ ਜ਼ਿਆਦਾ ਨਜ਼ਦੀਕੀ ਆ, ਉਸਦਾ ਸੱਜਾ ਹੱਥ ਆ। ਕਿਸੇ ਵੀ ਔਰਤ ਨੂੰ ਹਿੱਸੇਦਾਰੀ ਜਾਂ ਜਿਹੜੀ ਫੈਡਰੇਸ਼ਨ ਦੇ ਵਿੱਚ ਨਹੀਂ ਦਿੱਤੀ ਗਈ, ਜਿਸ ਦੇ ਰੋਸ ਵਜੋਂ ਮੈਂ ਕੁਸ਼ਤੀ ਤੋਂ ਸੰਨਿਆਸ ਲੈਂਦੀ ਹਾਂ। ਇਹ ਉਹਨਾਂ ਦੇ ਵੱਲੋਂ ਐਲਾਨ ਕੀਤਾ ਗਿਆ, ਕਿਉਂਕਿ ਬ੍ਰਿਜਭੂਸ਼ਣ ਹੋ ਰਹੀ ਜਦੋਂ ਪ੍ਰਧਾਨ ਸੀ ਤਾਂ ਬ੍ਰਿਜਭੂਸ਼ਣ ਤੇ ਸਵਾਲ ਚੁੱਕਦਿਆਂ ਜਿਹੜਾ ਉਸ ਤੇ ਕਾਰਵਾਈ ਦੀ ਮੰਗ ਨੂੰ ਲੈ ਕੇ ਇਹ ਜਿਹੜਾ ਪਹਿਲਵਾਨਾਂ ਦੇ ਵੱਲੋਂ ਜੰਤਰ ਮੰਤਰ ਧਰਨਾ ਦਿੱਤਾ ਗਿਆ, ਲੰਮੀ ਜੱਦੋ ਜਹਿਦ, ਲੰਮੀ ਹੀ ਜਿਹੜੀ ਉਹਨਾਂ ਦੇ ਵੱਲੋਂ ਲੜਾਈ ਲੜੀ ਗਈ ਤੇ ਉਸ ਤੋਂ ਬਾਅਦ ਜਿਹੜਾ ਬ੍ਰਿਜਭੂਸ਼ਣ ਨੂੰ ਪ੍ਰਧਾਨਗੀ ਤੋਂ ਬੇਸ਼ੱਕ ਹਟਾ ਦਿੱਤਾ ਸੀ, ਪਰ ਹੁਣ ਨਵੇਂ ਪ੍ਰਧਾਨ ਦੀ ਚੋਣ ਕੀਤੀ ਗਈ ਆ। ਸੰਜੇ ਕੁਮਾਰ ਸਿੰਘ ਨੂੰ ਨਵੇਂ ਪ੍ਰਧਾਨ ਦੇ ਵਜੋਂ ਨਿਯੁਕਤ ਕੀਤਾ ਗਿਆ, ਜਿਸ ਨੂੰ ਲੈ ਕੇ ਵੀ ਹੁਣ ਜਿਹੜੇ ਪਹਿਲਵਾਨਾਂ ਦੇ ਵੱਲੋਂ ਸਵਾਲ ਚੁੱਕ ਲਏ ਗਏ ਨੇ, ਵਿਵਾਦ ਖੜਾ ਹੋ ਗਿਆ। ਪਹਿਲਵਾਨਾਂ ਨੇ ਸਾਫ਼ ਤੌਰ ਤੇ ਕਿਹਾ ਕਿ ਇਹ ਬ੍ਰਿਜਭੂਸ਼ਣ ਦਾ ਬੇਹੱਦ ਕਰੀਬੀ ਆ, ਸੱਜਾ ਹੱਥ ਆ ਬ੍ਰਿਜਭੂਸ਼ਣ ਦਾ। ਬ੍ਰਿਜਭੂਸ਼ਣ ਨੇ ਬੇਸ਼ੱਕ ਆਪ ਪਿੱਛੇ ਹਟ ਗਿਆ, ਪਰ ਆਪਣੇ ਕਰੀਬੀ ਨੂੰ ਹੀ ਜਿਹੜੀ ਕੁਰਸੀ ਆ ਉਹ ਦਵਾਈ ਆ, ਜਿਸ ਦੇ ਚੱਲਦਿਆਂ ਹੀ ਹੁਣ ਸਾਕਸ਼ੀ ਨੇ ਭਾਵੁਕ ਹੋ ਕੇ ਜਿਹੜਾ ਇਹ ਐਲਾਨ ਕਰ ਦਿੱਤਾ। ਬਕਾਇਦਾ ਤੌਰ ਤੇ ਪ੍ਰੈਸ ਕਾਨਫਰੰਸ ਕਰਕੇ ਸਾਕਸ਼ੀ ਦੇ ਵੱਲੋਂ ਐਲਾਨ ਕੀਤਾ ਗਿਆ। ਤੁਹਾਨੂੰ ਸਾਕਸ਼ੀ ਦਾ ਉਹ ਬਿਆਨ ਸੁਣਾਉਂਦੇ ਹਾਂ।
करने आए, हम नहीं जीत पाए, पर आप लोगों का बहुत बहुत धन्यवाद। और एक बात और कहना चाहूंगी कि लड़ाई लड़ी, पूरे दिल से लड़ी, लेकिन अगर प्रेसिडेंट बृजभूषण जैसे आदमी जैसा ही रहता है, उसका जो उसका बिल्कुल सहयोगी है, उसका बिजनेस पार्टनर है, वो अगर इस फेडरेशन में रहेगा तो मैं अपनी कुश्ती को त्यागती हूँ और मैं आज के बाद कभी भी आपको यहाँ नहीं।
थोड़ा नीचे करो यार।
तो बस सभी देशवासियों को धन्यवाद जिन्होंने आज तक इतना मेरा सपोर्ट किया और मुझे इस मुकाम तक पहुंचाया। धन्यवाद।
बजरंग और विनेश, क्या आप लोग भी कुश्ती खेलेंगे या आप भी साक्षी की तरह उन्हीं के साथ फैसला ले रहे हैं?
बिल्कुल भैया, बिल्कुल भैया, बाइट।
Mike, mike, mike.
बिल्कुल भैया, बाइट।